ਪਾਦੋਏ ਪਹਰਵੋ ਕੋਲਾ ਆਣੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰੂ ਜੀ ਸਾਜਿ ਨਵਾਜੀ ਜੀ ਗੁਰੂ ਖਾਲਸਾ ਸਾਜ ਸੰਗੇ ਜੀਓ ਆਪ ਅੰਮ੍ਰਿਤ ਰੂ ਬਾਣੀ ਦਾ ਕੀਰਤਨ ਸੁਨਿਆ ਹੈ ਉਸ ਤੋਂ ਪ੍ਰੰਤ ਹੋਣ ਸਤਗੁਰੂ ਜੀ ਦੇ ਜੋ ਪੁੱਤਰ ਬਾਰੇ ਮਾਹੀ ਦੀ ਕਥਾ ਆਰੰਭ ਹ ਇਸ ਦੇ ਕੱਲ ਸੌਣ ਦੇ ਮਹੀਨੇ ਦੀ ਕਫਾਹਰੀ ਸੀ ਅਜਨ ਭਾਦੋਂ ਨੂੰ ਗੁਰੂ ਮਹਾਰਾਜ ਸਾਹਿਬ ਰੰਭ ਕਰਦੇ ਹੋਏ ਫਰਮਾਉਂਦੇ ਹਨ ਭਾਦੋਂ ਦੇ ਪਰਣੋਕ ਨੂੰ ਆਣੀਆ ਭਾਦੋਂ ਦੇ ਮੇਨੇ ਦੇ ਅੰਦਰ ਸਾਥ ਸੰਗਤ ਜੀ ਜਿਹੜੀਆਂ ਇਸਤਰੀਆਂ ਆਪਣੇ ਪਤੀ ਦੀ ਸੇਵਾ ਨਹੀਂ ਕਰਦੀਆਂ ਆਪਣੇ ਪਤੀ ਦੀ ਪ੍ਰਸੰਨਤਾ ਨਹੀਂ ਲੈਂਦੀਆਂ ਉਹਨਾਂ ਦਾ ਇਹ ਸੁਭਾਅ ਹੁੰਦਾ ਹੈ ਹਮੇਸ਼ਾ ਭਰਮ ਦੀ ਭੁਲੀਆਂ ਰਹਿਣੀਆਂ ਹਨ ਦੂਸਰੀਆਂ ਦੇ ਪਤੀਆਂ ਨੂੰ ਦੇਖਦੇ ਕੇ ਲੋਹਾਇ ਮਾਨ ਹੁੰਦੀਆਂ ਹਨ ਅਤੇ ਆਪਣੇ ਸੱਤੋਂ ਉਹ ਰਹਿਤ ਹੁੰਦੀਆਂ ਹਨ ਆਪਣੀ ਜੀਵਨ ਨੂੰ ਬਰਬਾਦ ਕਰ ਲੈਂਦੀਆਂ ਹਨ ਛੁੱਟੜ ਹੋ ਜਾਂਦੀਆਂ ਹਨ ਅਤੇ ਦੁਨੀਆਂ ਦੇ ਵਿੱਚ ਨਾਨਕ ਦਾਦਕੇ ਸਾਰੇ ਕਲਚੋਲੇ ਉਹਨਾਂ ਨੂੰ ਮਿਲਦੇ ਹਨ ਕਿਤੇ ਵੀ ਸਤਵੰਤੀਆਂ ਜੋ ਮੂੰਹ ਲੈ ਕੇ ਬੈਠਣ ਜੋਗੀਆਂ ਨਹੀਂ ਰਹਿੰਦੀਆਂ ਹਨ ਜਿਨ੍ਹਾਂ ਦੇ ਸਵਾਲ ਗਿਗਰੇ ਹੋਏ ਹੁੰਦੇ ਹਨ ਇਹ ਸਰਕਾਰੀ ਫਰੀਆਂ ਜਿਹੜੀਆਂ ਜੱਸ ਵੀ ਖੜਦੀਆਂ ਉਹ ਅੱਜ ਜੱਸ ਖੜਦੀਆਂ ਹਨ ਗਰਾਣੀਆਂ ਇਕਠਾਣੀਆਂ ਨੂੰ ਉਹਨਾਂ ਨੂੰ ਸਿੱਖਿਆ ਕੀ ਦੇਣੀ ਹੈ ਪਾਣੀ ਤੇ ਮੰਗਦ ਪੱਥਰ ਮਾਰ ਮਾਰਕ ਨਾਰਕਦੋਂ ਕਰਨ ਹਰ ਆਣੀ ਪਾਣੀ ਦੇ ਮੰਗਦੋਂ ਕਹਿੰਦੀ ਤੈਨੂੰ ਦੁਨੀਆ ਪੱਥਰ ਆਪ ਦੇ ਹੱਥ ਤੇ ਤੀ ਨਹੀਂ ਸੱਜਦੀ ਸਗਦਾ ਇਸ ਪ੍ਰਕਾਰ ਦੀਆਂ ਜਿਹੜੀਆਂ ਉਲਟ ਬੋਲਣ ਵਾਲੀਆਂ ਹਨ ਸੇਵਾ ਦੇ ਤੋਂ ਦਲਤਣ ਵਾਲੀਆਂ ਹਨ ਸਰਗੁਰੂ ਕਲਮੀ ਤੁਹਾਨੂੰ ਕਿਹਾ ਹੈ ਕਿ ਔਰਤਾਂ ਆ ਕਿ ਇਸਤਰੀਆਂ ਜਾਨੀਆਂ ਕਿ ਸ਼ੋਰ ਲਾਂਦਾ ਜੰਗਲੀ ਫੜਕ ਤੁਹਾਨੂੰ ਕੀ ਸੁੱਖ ਆ ਇਸ ਗੱਲ ਦੇ ਵਿੱਚ ਸੱਸ ਦੇ ਸਾਹ ਸੁੱਕੇ ਹੀ ਰਹਿੰਦੇ ਹਨ ਗਰਾਂਣੀਆਂ ਜਖਾਣੀਆਂ ਪੜੋਸ ਗੁਆਂਢੀ ਛੱਡਦੀਆਂ ਅਹੀ ਦੀ ਜਿਹੜੀ ਕੁਪਤੀ ਹੈ ਕਿ ਚੰਗੀ ਇਸਤਰੀ ਸੀਕ ਸਾਹਿਬ ਸੰਗੇ ਜੀ ਉਹ ਕਦੇ ਵੀ ਸੁੱਖ ਦੇ ਸਹਤ ਰਹਿ ਨਹੀਂ ਸੀ ਜ਼ਿੰਦਗੀ ਉਹ ਜੀਵੀ ਨਾਰਕ ਹਰੀਕੇ ਪਤੰਦੇ ਉੱਤੇ ਰਹਿਣ ਵਾਲਾ ਸੀ ਉਸ ਦੇ ਘਰ ਵਿੱਚ ਰਹਿੰਦੀ ਸੀ ਉਸ ਨੇ ਬਹੁਤ ਸਾਰੇ ਯਤਨ ਕੀਤੇ ਉਹਦੇ ਸਮਝਾਉਣ ਦੇ ਨਾਂ ਸਮਝੀ ਇੱਕ ਦਿਨ ਉਹਦੇ ਪੁੱਤਰਾਂ ਦਾ ਦਿਨ ਆਇਆ ਕਹਿਣ ਲੱਗਾ ਸ਼ਰਾਬ ਕਰਾਉਣ ਦਾ ਵਾਰਿਆ ਮਤਲਬ ਹੋ ਕੇ ਕਹਿੰਦਾ ਆਪਾਂ ਸ਼ਰਾਬ ਨਹੀਂ ਕਰਨੇ ਕਹਿੰਦੀ ਮੈਂ ਤਾਂ ਜ਼ਰੂਰ ਕਰਾਂਗੀ ਅੱਛਾ ਕਹਿਣ ਲੱਗਾ ਜਦੋਂ ਸ਼ਰਾਬ ਕਰੂੰਗੀ ਤਾਂ ਕਿਸੇ ਨੂੰ ਦਸ਼ਨਾ ਜਿਹਨੇ ਕਿ ਦਸ਼ਨਾ ਵੀ ਜ਼ਰੂਰ ਦੇਵਾਂਗੇ ਇਸ ਤਰ੍ਹਾਂ ਕੀਤਾ ਫਰਾਜ ਵੀ ਕਰਾ ਲਿਆ ਉਸਨੂੰ ਦਸ਼ਨਾ ਦੀ ਦਵਾਤੀ ਕੋਈ ਤਰਿਆ ਕਰੇ ਹਰੇ ਕੰਮ ਇਸੇ ਪ੍ਰਕਾਰ ਸਾਧ ਸੰਗੇ ਜੀ ਫੇਰ ਉਹ ਕਹਿਣ ਲੱਗਾ ਕਿ ਜੇ ਦਿਨ ਉਹ ਆਪਣੇ ਪਿਤਰਾਂ ਉਹਦੇ ਗੰਗਾ ਚੱਲ ਕੇ ਪ੍ਰਵਾਹਾਂ ਕਹਿੰਦੀ ਮੈਂ ਦਾ ਰੂੜੀ ਤੇ ਫਟ ਕੇ ਆਉਂਗਾ ਰੂੜੀ ਤੇ ਫਟ ਕੇ ਆਈ ਉਹ ਬੜਾ ਦੁਖੀ ਹੋਇਆ ਕਹਿੰਦੇ ਕਰੀਏ ਕੀ ਹੋਣਾ ਦੁਖੀ ਹੋ ਕੇ ਅਸੀਂ ਕਹਿ ਚੰਗਾ ਮੈਂ ਹੁਣ ਤੇਰੇ ਤੇਕਿਆਂ ਨੂੰ ਜਾਣਾ ਹੈ ਜਿਹੜਾ ਤੇਰੇ ਤੇਕਿਆਂ ਦਾ ਬਹੁਤ ਦੁੱਖਾ ਹੈ ਬਹੁਤ ਮੈਂ ਆਪਦੇ ਕੋਲ ਰੱਖਣਾ ਦੇਣਾ ਨਹੀਂ ਕਹਿੰਦੀ ਮਾਲ ਲਾ ਕੇ ਜਾਣਾ ਨੇ ਉਸੇ ਤਿਆਰ ਹੋ ਗਈ ਜਿਸ ਵਕਤ ਸਾਥ ਸੰਗੇ ਜੀ ਹਰੀ ਕੇ ਪਤੰਦੇ ਤੋਂ ਪੁੱਜੇ ਕਹਿੰਦਾ ਭਾਗਵਾਨੇ ਦੇਰੀ ਤੇ ਚੜ ਜਾਈਏ ਆਪਾਂ ਦੋਵੇਂ ਦੇਰੀ ਤੋਂ ਤਿਆਰ ਹੋ ਜਾਵਾਂਗੇ ਕਹਿੰਦੀ ਨਹੀਂ ਮੈਂ ਤਾਂ ਬੱਵਾ ਪੂਛ ਪੜ ਕੇ ਬੱਵਿੱਖ ਚਲੂੰਗੀ ਇਹ ਸੁਣ ਕੇ ਕਹਿਣ ਲੱਗਾ ਚੰਨਾ ਉਹਦੀ ਜਿ ਸਲਾਹ ਹੋਈ ਸੀ ਇਹਨੂੰ ਇਹ ਸਮਾਪਤੀ ਕਰੀਏ ਕਹਿਣ ਲੱਗਾ ਜੰਗਾ ਜੋ ਬੰਦੀ ਚੜ ਜਾਉਣੀ ਚੰਗਾ ਰਹੀ ਨਹੀਂ ਕਹਿੰਦੇ ਮੈਂ ਤਾਂ ਬੱਦ ਕੁਸ਼ ਚਲ ਕੇ ਚੜ ਤੇ ਜਾਉਂ ਜਦ ਹਰੀਕੇ ਪਤਨ ਦੇ ਤਾਲ ਸੰਗੀ ਵਿਚਾਲੇ ਜੇ ਦਰਿਆ ਦੇ ਆਈ ਉਹਨਾਂ ਹਾਕ ਮਾਰ ਕੇ ਮੈਂ ਬਾਦਵਾ ਨੇ ਕੁਸ਼ ਕੁੱਟ ਕੇ ਫੜੀ ਰੱਖੀ ਕਹਿੰਦੀ ਆਹ ਨਾਲ ਛੜਤੀ ਉਸ ਵੇਲੇ ਡੁੱਬ ਕੇ ਮਰ ਗਈ ਸਾ ਸੰਗੀ ਫੇਰ ਉਹ ਵੀ ਲੋਸ ਨੂੰ ਪਾਲਣ ਵਾਸਤੇ ਗਿਆ ਕਹਿਣ ਲੱਗੇ ਇਹ ਵੀ ਲੋਥ ਕਿੱਥੇ ਹੋਊ ਜਿੱਦਨ ਨੂੰ ਪਾਣੀ ਗਿਆ ਹੈ ਉਹ ਤਾਂ ਜਿਹਾਣਾ ਜਿੱਦਨ ਆਉਂਦਾ ਸੀ ਉਹ ਤਾਂ ਨੂੰ ਗਿਆ ਕਹਿੰਦੇ ਇਹਦਾ ਸੁਭਾਅ ਹੈ ਤੇ ਉਲਟੇ ਪਾਸੇ ਜਾਂਦੀ ਜਿੱਦਨ ਨੂੰ ਗਈ ਹੋਣੀ ਹੈ ਸੋ ਇਸ ਪ੍ਰਕਾਰ ਦੀ ਸਮਾਪਤੀ ਕੀਤੀ ਹੋਈ ਜੀ ਕੋ ਲਖਣੀ ਦੀ ਸੋ ਇਸੇ ਤਰ੍ਹਾਂ ਸਾਹ ਸੰਗੇ ਜੀ ਇਹ ਜੀ ਸਾਡੀ ਬੁੱਧ ਹੈ ਇਹ ਵੀ ਕੋ ਲਖਣੀ ਇਸਤਰੀ న్యాయਾਂ ਕੋ ਤੇ ਗੋਮਣੀ ਕੋ ਰਾਖੈਣ ਪਰਿੰਦਾ ਕੜਜੂ ਹਲੀ ਮੁੱਠੀ ਕੋਤ ਨਾਲ ਕਾਰੀ ਕੱਢੀ ਪਿਆਧੀ ਚਾਰੇ ਦੇਖੀਆਂ ਨਾਲ ਉਹ ਜੀ ਹਰ ਵਕਤ ਕਮੁੱਦੀ ਪਣੇ ਦੇ ਕੰਮ ਕਰਦੀ ਰਹਿੰਦੀ ਚੰਗੀ ਸਤਰੀ ਵੀ ਨਹੀਂ ਆਈ ਹੈ ਰਾਤ ਨੂੰ ਦੇਵੀ ਦੇ ਉਪਾਸ਼ਨਾ ਚ ਲੱਗੀ ਰਹਿੰਦੀ ਹੈ ਪਰਮਾਰਥ ਨੂੰ ਛੱਡ ਦਿੱਤਾ ਹੈ ਰਾਇਣ ਦੇ ਪਿਆਰ ਨਹੀਂ ਛੱਡ ਕੇ ਦੁਆਦ ਪਾਜ ਲੱਗੀ ਹੋਈ ਹੈ ਉਹਨਾਂ ਭਾਦੋਂ ਦੇ ਮਹਿਨੇਦਾਰਾਂ ਮਾਰੇ ਸਾਹ ਪਰਕਰਨ ਬਣਾ ਕੇ ਸੁਣਾਉਂਦੇ ਹਨ ਭਾਦੂਲ ਪਰਮੁਕੁਲਾਣੀਆ ਭਾਦੋਂ ਦੇ ਮਹਿਨੇਦ ਜਿਹੜੀਆਂ ਇਸਤਰੀਆਂ ਭਰਮ ਦੇ ਚ ਭੁੱਲ ਗਈਆਂ ਆਪਣੇ ਪਤੀ ਦਾ ਧਰਮ ਨੂੰ ਛੱਡ ਬੈਠੀਆਂ ਹਨ ਦੂਜੇ ਲੱਗਾ ਹੈ ਉਹ ਦੂਜਿਆਂ ਪਤੀਆਂ ਦੇ ਨਾਲ ਜਿਹਾ ਦਾ ਹਿਤ ਪ੍ਰੇਮ ਲੱਗਾ ਹੋਇਆ ਹੈ ਲੱਖ ਸ਼ਿੰਗਾਰ ਬਣਾ ਕੰਨ ਸ਼ਿੰਗਾਰ ਦੀ ਲਾਲ ਬੁੱਲ ਕਰਨੇ ਕੀ ਅਤੇ ਕਿੰਨੀਆਂ ਪਟੀਆਂ ਬਣਾ ਲਵੇ ਕਿੰਨੇ ਸ਼ਗਾਰ ਲਾਵੇ ਕਿੰਨੀਆਂ ਗੁੱਤਾਂ ਗੁੰਦ ਲਾਵੇ ਭਵੇਂ ਬਾਈਆਂ ਦੀਆਂ ਦੀਂਡੀਆਂ ਨੂੰ ਕਿੰਨੀਆਂ ਬਣਾ ਲਵੇ ਲੱਖਾਂ ਸ਼ਿੰਗਾਰਾਂ ਨੂੰ ਬਣਾ ਲਵੇ ਆਰੇ ਜੇ ਨਾ ਹੀ ਕੀ ਜਿਹਨ ਕਦੀ ਵਰ ਕਰਮ ਨੂੰ ਕਾਇਮ ਨਹੀਂ ਰੱਖਿਆ ਆਪਣੇ ਪਤੀ ਨੂੰ ਪਰਮੇਸ਼ਰ ਰੂਪ ਕਰਕੇ ਨਹੀਂ ਜਾਣਦੀ ਵਿਵਚਾਰਨ ਉਹਦਾ ਕਿਸੇ ਕੰਮ ਨਹੀਂ ਹੋ ਜਿਹੜੇ ਸ਼ਿੰਗਾਰ ਹਨ ਸਾਰੇ ਵਿਵਚਾਰ ਦਾ ਕਾਰਨ ਹਨ ਜਿਹੇ ਸ਼ਿੰਗਾਰ ਇਸ ਪ੍ਰਕਾਰ ਸਾਧ ਸਿੰਘ ਜੀ ਹਜ਼ੀਨੂਸ ਮੌਜੇ ਹਮ ਬਾਦੂਏ ਪਰਮੋ ਪੁਲਾਣੀਏ ਬਾਦੋਂ ਦਾ ਮਹੀਨਾ ਚੜਾ ਜਿਹੜਾ ਦੁਆਦ ਤੋ ਪਾਖਿਰਦੇ ਚ ਆ ਗਿਆ ਹੈ ਹਰ ਵਕਤ ਦੁਆਦ ਤੋ ਪਾਹੀ ਬਣਿਆ ਰਹਿੰਦਾ ਜਿੰਨਾ ਦੇ ਫਿਰਦੇ ਦੇ ਅੰਦਰ ਹੈ ਜਿਵੇਂ ਜੈ ਜੀ ਚਾਹੁੰਦੇ ਹਨ ਹਰ ਵਕਤ ਦੂਜੇ ਤਸਹੀ ਚ ਚੜ ਰਹੇ ਹੈ ਵਾਹਿਗੁਰੂ ਨੂੰ ਵਿਸਾਰ ਦਿੱਤਾ ਪ੍ਰਾਣਾਂ ਦੇ ਤਿਆਰੇ ਨੂੰ ਜਿਸ ਨੇ ਆਖੇ ਆਪਾਂ ਜਿਉਨੇ ਆ ਜਾਗਦੇ ਆ ਜਿਉਂਦੇ ਗਿਸਮ ਨੇ ਕਰਕੇ ਸਰੀਰ ਸਵਾਹ ਹੋ ਜਾਣਾ ਹੈ ਆਰੇਨ ਪ੍ਰੇਰਿਤ ਪ੍ਰੇਰਿਤ ਕਹਾਂ ਲੱਗੀਆਂ ਉਹ ਜੋਤੀ ਸਰੂਪ ਨੂੰ ਪੁਲਾ ਕੇ ਦੂਜੀਆਂ ਚੀਜ਼ਾਂ ਜਿ ਦੇਵੀ ਦੇਵਤਿਆਂ ਜਿ ਕੋ ਹੰਨੇ ਦੀ ਕੋ ਬੰਮੀ ਦੀ ਕੋ ਭਾਰਾਂ ਵਾਲੀ ਰੰਨੇ ਦੀ ਤੋਏਤ ਮੱਕਾ ਸਰਵਰ ਦਾ ਇਸ ਪ੍ਰਕਾਰ ਸਾਰੇ ਸੰਗੀ ਜੁਆਤ ਭਾਜ ਲੱਗੇ ਹੀਆਂ ਜਿਹੜੀਆਂ ਰੂਹਾ ਹਨ ਉਹ ਭਰਮ ਦੇ ਵਿੱਚ ਭੁੱਲਦੀਆਂ ਹਨ ਭਰਮ ਦੇ ਪੰਜ ਪ੍ਰਕਾਰ ਦਾ ਕਰਮ ਹਨ ਤਿਹੇ ਦੇ ਪਰਮ ਕਰਤਾ ਤੇ ਪਰਮ ਪੁੰਨ ਸੰਗ ਲੋਕਾਰ ਬ੍ਰਹਮ ਜਿਹੜਾ ਸਤ ਕਰਮ ਪੰਜੋ ਭਰਮ ਸੰਸਾਰ ਜੋ ਪੰਜ ਪ੍ਰਕਾਰ ਦੇ ਧਰਮ ਦੀ ਭੁੱਲੀਆਂ ਹੋਈਆਂ ਹਨ ਜਿਵੇਂ ਨਿਰਗਤੀ ਆਤਮ ਹਾਤਮ ਬਿੰਦੂ ਪ੍ਰਬਿੰਦੂ ਲੋਹੇ ਕੋ ਸਪਾਟਕ ਕਟਾਕਾਸ਼ ਗੁਣ ਮਾਰ ਕੰਨ ਕੁੰਦਲ ਨਿਸ਼ਾਮ ਪੰਜੋ ਪਰਿਵਾਰ ਦੀ ਨਿਗਰਤੀ ਬਸਦੀ ਹੈ ਸੁਰੋਧ ਵਿਚਾਰ ਇਸ ਪ੍ਰਕਾਰ ਦੁਆਏ ਭਾਵੇਂ ਭਰਮ ਦੇ ਚ ਉਹ ਭਰਮ ਕਰਕੇ ਪਰਮੇਸ਼ਰ ਦੇ ਸਰੂਪ ਵੱਲ ਤੇ ਇਹ ਧਰਮ ਹੀ ਪਹਿਲਾ ਪੰਜ ਪ੍ਰਕਾਰ ਦਾ ਹੈ ਤੇ ਜਿਹੜਾ ਹੈ ਜੀਵ ਜੀਵ ਦਾ ਜੀਵ ਈਸ਼ ਦਾ ਜਦ ਈਸ਼ ਦਾ ਜਦ ਜੜਾ ਇਸ ਪ੍ਰਕਾਰ ਸਾਗ ਸੰਗੇ ਜਿਹੜੇ ਤੇਰੇ ਹਮੇ ਭਰੋਂ ਤੇਹ ਭਰਨੀ ਪੰਜ ਪ੍ਰਕਾਰ ਦਾ ਹੈ ਫਿਰ ਕਰਤੱਪੁਰਾ ਪਰਮ ਬ੍ਰਹਮ ਦੀ ਕਰਤੱਵਕੁਣਾ ਕਰਨ ਤੇ ਉਹ ਸਾਰਿਆਂ ਕਰਤਵਾਂ ਨੂੰ ਉਹ ਹੀ ਕਰਾਉਂਦਾ ਸਾਡੇ ਕੀ ਬਸ ਹੈ ਇਸ ਪ੍ਰਕਾਰ ਦਾ ਉਸ ਦੇ ਦੋਸ਼ ਰੋਪਣੇ ਕਰਤੱਪੁਰਮ ਭਉ ਸੰਗ ਫਿਰ ਉਹ ਸੰਗੀ ਅਸੀਰ ਦੇ ਨਾਲ ਜਾਂਦਾ ਮਰਦਾ ਇਹੋ ਸਮਝਣਾ ਰੂਕਾਇ ਬਦਲਦਾ ਜਾਂਦਾ ਜਵਾਨ ਹੁੰਦਾ ਜਾਂਦਾ ਬੁੱਢਾ ਹੋ ਜਾਂਦਾ ਹੈ ਬਾਲਕ ਹੋ ਜਾਂਦਾ ਹੈ ਇਹ ਬਕਾਇਰ ਪਰਮ ਜੀ ਹੈ ਬ੍ਰਹਮ ਕੋ ਜਗ ਸਭ ਤੋਂ ਪਰਮ ਤੋਂ ਪਰਮ ਤੋਂ ਜਗਤ ਸੱਚਾ ਹੈ ਕਿ ਉਸ ਦੇ ਪਾਸੇ ਅਲਾਵਾ ਵੀ ਇਹ ਜਿਹੜੇ ਧਰਮ ਹਨ ਕਿਉਂ ਦੁਆਇਤ ਭਾਵ ਵਾਲੀਆਂ ਬੁੱਧੀਆਂ ਜਿਹੜੀਆਂ ਹਨ ਉਹ ਧਰਮ ਦੇ ਚ ਭੁੱਲਣ ਜਾ ਰਹੀਆਂ ਹਨ ਦੂਜਾ ਲੱਗਾ ਹੀ ਉਹਨਾਂ ਦਾ ਸਾਰ ਸੰਗੀਤ ਦੂਜੇ ਦੇਵੀ ਦੇ ਪਿਆਰ ਚ ਦੁਆਇਤ ਜਿਹੜੀ ਜਾ ਕਰਨ ਵਾਲੀ ਹੈ ਸਾਰਿਆਂ ਨੂੰ ਜਿਸ ਦੁਆਇਤ ਨੂੰ ਸਭ ਨੂੰ ਜਿੱਤ ਲਿਆ ਹੈ ਕੀਕ ਤਾਂ ਹੋਣੀ ਦਿੰਦੀ ਹਰ ਵਕਤ ਖੋਤੀ ਪਾਈ ਲਖਦੀ ਹੈ ਮਨ ਦੇ ਦੋ ਪ੍ਰਕਾਰ ਦੇ ਸੁਭਾਅ ਫਿਰਦੇ ਰਹਿੰਦੇ ਹੈ ਚੰਗਾ ਮੰਦਾ ਮਿੱਤਰ ਸਤਰ ਰਾਗ ద్వੈਸ ਕਿਸੇ ਨਾਲ ਬਿਨਾਂ ਕਾਰਨ ਤੋਂ ਮੋਹ ਕਰਕੇ ਰੋਂਦੇ ਰਹਿਣਾ ਕਿਸੇ ਨਾਲ ਨਹੀਂ ਵੈਰ ਭਾਵ ਕਰੀ ਜਾਣਾ ਇਹ ਜੇ ਸੁਭਾਅ ਬੁਰਾ ਭਲਾ ਦੇ ਹਾਸਾ ਦੇ ਕੋ ਕਿਉਂ ਦੂਜਾ ਸੁਭਾਅ ਹੈ ਜਦ ਨੇ ਸਾਰੀ ਜਿੰਦ ਨੂੰ ਜਿੱਤ ਲਿਆ ਹੈ ਉਹ ਦੂਜਾ ਦੂਜੇ ਲੱਗਾ ਏ ਤੂੰ ਦੂਸਰੀ ਜਿਹੜੀ ਦੂ ਆ ਜਹਤ ਜਹਰ ਕਰਨ ਲਈ ਉਹਦੇ ਵਿੱਚ ਇਹਦਾ ਦੁਆ ਦੇ ਰੂਪ ਕੌਣ ਹੈ ਮਾਇਆ ਉਹਦੇ ਜੀ ਦੂਜੇ ਪਾਸੇ ਜਹਤ ਦਾ ਕਾਰੋਗੋ ਮਾਇਆ ਦਾ ਕਾਰੋਗੋ ਸੰਸਾਰ ਹੈ ਉਹਦੇ ਚ ਉਹਨਾਂ ਦਾ ਸਿਰ ਤੇ ਪ੍ਰੇਮ ਲੱਗਾ ਹੋਇਆ ਹੈ ਲੱਖਾਂ ਸ਼ਿੰਗਾਰ ਬਣਾਇਆ ਲੱਖਾਂ ਸ਼ਿੰਗਾਰ ਬਣਾ ਲਵੇ ਇਸੀ ਵੀ ਨਹੀਂ ਆਏ ਲੱਖਾਂ ਸਾਜ਼ਨ ਜਿਹੜੇ ਕਰਨੇ ਇਤਰਾਦ ਕਸੌਦ ਲਵੇ ਪ੍ਰਾਣਾ ਅੰजाम ਕਰ ਲਵੇ ਦਸਵੇਂ ਯਾਰ ਪ੍ਰਣ ਚੜਾ ਲਵੇ ਅਸਨ ਨਾਉਂ ਸਿੱਖ ਲਵੇ ਇਸੇ ਤਰ੍ਹਾਂ ਕਿਸਨ ਕੇ ਅਸਰ ਪਾ ਲਨ ਉਹ ਆਪਦੇ ਦਸ ਕਰ ਲਨ ਆਪਦਾ ਤੋਲਾ ਬਣਾ ਲਨ ਕਈ ਹੋਰ ਮੰਤਰ ਸੁੱਧ ਕਰਕੇ ਸਾਧ ਸੰਗਤ ਜੀ ਉਹ ਰਾਜਾ ਸੌਂੀਆਂ ਦਾ ਬਾਊ ਸੌਂਣ ਦਾ ਸਵਾਦ ਵੇਖਿਆ ਸੀ ਉਹ ਸੁਬਾਰੀ ਖਾ ਲੇਂਦਾ ਸੀ ਸੁਬਾਰੀ ਮੈਨ ਸੰਗੇ ਨਿਕਲਦੀ ਸੀ ਉਸ ਨੂੰ ਫੇਰੋ ਸੁਬਾਰੀ ਨੂੰ ਸਾਧ ਸੰਗਤ ਜੀ ਉਹ ਜਿਹੜਾ ਰਸੋਈ ਹੁੰਦੀ ਸੀ ਉਹਦੇ ਕੋ ਮੁੜਕਿਆ ਜਾਂਦਾ ਸੀ ਉਹ ਜਿਹੜੇ ਲੋਕ ਸੀ ਕੋਹਰ ਮੰਤਰ ਦੇ ਸਿੱਧ ਕਰਕੇ ਉਹ ਲੋਕ ਵਸ ਆ ਜਾਂਦੇ ਨੂੰ ਬੜਿਆ ਬਣਾ ਰਿਸ਼ਾਂ ਨੂੰ ਬੜੇ ਬਣਾ ਮੁਜਰਿਦਾਂ ਨੂੰ ਗੁਰਤੀਆਂ ਨੂੰ ਬੜੇ ਬੜੇ ਵਕੀਲਾਂ ਨੂੰ ਆ ਦੇ ਕੇਲੇ ਬਣਾ ਕੇ ਰੱਖਦਾ ਸੀ ਇਸ ਪ੍ਰਕਾਰ ਕੋਹਰ ਮੰਤਰ ਜਿਹਨਾਂ ਸਿੱਧ ਹੋਵੇ ਉਹ ਇਸ ਤਰ੍ਹਾਂ ਕਰਦੇ ਰਹਿੰਦੇ ਹਨਗੇ ਇਸ ਪ੍ਰਕਾਰ ਹਜੂਰ ਫਰਮਾਉਂਦੇ ਹਨ ਲੱਖ ਸੀਗਾਰ ਬਣਾ ਜਿਹਨਾਂ ਸਾਲ ਨੂੰ ਕੋਹਰ ਮੰਤਰ ਜਿਹੜਾ ਕਿਸੇ ਨੂੰ ਕੋਹਰ ਮੰਤਰ ਸਿੱਧ ਕਰਕੇ ਕਿਸੇ ਨੂੰ ਵਸ ਕਰਨਾ ਨਾ ਜੋ ਲੱਖਾਂ ਸ਼ਿੰਗਾਰਾਂ ਨੂੰ ਜੇ ਸਾਜ ਨੂੰ ਕਿਸੇ ਨੇ ਬਣਾ ਲਿਆ ਹੈ ਬਾਰਜ ਨਾਹੀ ਕੀ ਉਹ ਜੇ ਸਾਜ ਹਨ ਸਾਧ ਕਾਉਂਦਾ ਸਾਜਨਾ ਤਿਆਰੀ ਸਾਜ ਕੇ ਕੀਦੀ ਤਰੀ ਜਾਂਦੀ ਤੋਂ ਘੜਿਆ ਲੈਣੀ ਆਪਣੀ ਦ੍ਰਿਸ਼ਟੀ ਨਾਲ ਸੋ ਲੋਕਾਂ ਤੋਂ ਉਵੇਂ ਅਸਰ ਪਾਉਣ ਲੱਗਿਆਂ ਨਾ ਨਿਗਾ ਨਾਲ ਝਾਤ ਕੇ ਇਹ ਜੇ ਇਸ ਤਰ੍ਹਾਂ ਦਾ ਇੱਕ ਸਾਧ ਸੰਜੀਵ ਅਚਲ ਸਾਹਿਬ ਹੋ ਗੁਰਦਾਰੇ ਤੋਂ ਬਾਹਰ ਨਿਕਲ ਕੇ ਫੇਰ ਉੱਤੇ ਇੱਕ ਸਾਧ ਬੈਠਾ ਸੀ ਉਹ ਨਾਗਾ ਸੀ ਉਹਦੇ ਦਰਸ਼ਨ ਕੀਤੇ ਕੋਈ ਫਰੀ ਹਰਗੋਬਿੰਦ ਪੁਰਸਾਹ ਨਹੀਂ ਜਾਂਦੇ ਆਂ ਜਦੋਂ ਵੇਖਿਆ ਉਹ ਸਾਹਿਬ ਕੀ ਕਰਦਾ ਸੀ ਉਹ ਹਮੇਸ਼ਾ ਲਈ ਵੱਡੇ ਥਾਂ ਅਸਣ ਤੋਂ ਬੈਠਦਾ ਸੀ ਸਿੰਘਾਂ ਦੇ ਗੁੱਟ ਕੇ ਪਾਏ ਸੀ ਗਲਾਂ ਤੇ ਉਹ ਕਹਿਣ ਲੱਗਾ ਬੈਠੋ ਤੇ ਕਹਿਣ ਲੱਗਾ ਵਾਵਾ ਜੀ ਦਰਸ਼ਨ ਥੋਦੇ ਕਰਨੇ ਖੜੇ ਪੋਥੀਆਂ ਕੋਲ ਬੈਠ ਨਹੀਂ ਸਕਦੇ ਜਦੋਂ ਇਹ ਕਹਿੰਨੀ ਮੈਂ ਵਿਸਾ ਦੂੰ ਸ਼ੱਕੀ ਨਾ ਲਾਲ ਜੀ ਅੱਖਾਂ ਕਰਕੇ ਝਾਕਿਆ ਕੀ ਉਹਦਾ ਅਸਰ ਬਾਣੀ ਪੜਨ ਵਾਲੇ ਸਿੰਘਾਂ ਦੇ ਪੈਣਾ ਸੀ ਉਹ ਫੇਰਾ ਇੱਕ ਘੰਟਾ ਚਾਗਦਾ ਜਰਾ ਕੋਈ ਅਸਰ ਨਾ ਪਿਆ ਫਿਰ ਉਸਦੇ ਇੱਕ ਸਿੰਘ ਥੰਮਣ ਸੋਸੀ ਨਾਲ ਉਹ ਕਹਿੰਦਾ ਕਿਉਂ ਬਸ ਬਾਬਾ ਜੀ ਇੰਨੀ ਕਾਡ ਸੀ ਤੇਰੀ ਤੂੰ ਸਾਨੂੰ ਬਖਾ ਸਕਿਆ ਉਹ ਆ ਜੀ ਜਰਾ ਮੈਂ ਕਹਿੰਦਾ ਮੈਂ ਬਖਾ ਦੂੰ ਫਿਰ ਕਾਰਜੀ ਕਰਨ ਲੱਗਾ ਕਾਰਨ ਆ ਵੀ ਕੁਛ ਨਾ ਬਣਿਆ ਉਸ ਤੋਂ ਫਿਰ ਉਹ ਉਥੇ ਕਾਰੀ ਦਾ ਧਰਿਆ ਬਣਾਉਂਦੇ ਸੋ ਕਹਿੰਦੇ ਤੇ ਬਾਬਾ ਵੀ ਸਾਰਿਆਂ ਨੂੰ ਬਸ ਕਰ ਲਿੰਦਾ ਸੂਹਾ ਤੁਹਾਡੇ ਤੋਂ ਜੋਰ ਕਿਉਂ ਨਹੀਂ ਚੱਲਦਾ ਉਸੇ ਸੰਖ ਵਜਾ ਕੇ ਜੋਰ ਪਾਉਣਾ ਚਾਹ ਵੀ ਮੰਤਰ ਪੜਦੇ ਆ ਕੋਈ ਜੋਰ ਨਾ ਚੱਲਿਆ ਇਸ ਪ੍ਰਕਾਰ ਦੀ ਹਲਦੇ ਪੈਰ ਉਹ ਜੋ ਕੁਝ ਨਾ ਹੋਇਆ ਫਿਰ ਸਿੰਘ ਉਹਦੇ ਸੱਕੇ ਤੋਂ ਸ੍ਰੀ ਹਰਗੋਬਿੰਦ ਪ੍ਰਸਾਦ ਚਲੇ ਗਏ ਸੀ ਇਸ ਪ੍ਰਕਾਰ ਦੇ ਲੋਕ ਜਿਹੜੇ ਆਂ ਜਿਉਂ ਸਭ ਨੂੰ ਕਰਨੀ ਲੱਖਾਂ ਸ਼ਨਾਰਾ ਨੂੰ ਬਣਾ ਲਿਆ ਹਾਰਜ ਨਾਹੀ ਕੇ ਉਹ ਦਾ ਅਸਰ ਲਾਉਣ ਵਾਲਾ ਜਦੋਂ ਕਰਦੇ ਰਹਿੰਦੇ ਹਾਂ ਉਹ ਕਿਸੇ ਪ੍ਰਕਾਰ ਜੀ ਦਾ ਸਭ ਸੰਗੀਕ ਕਮਜ਼ੋਰ ਦੋਲ ਹੁੰਦਾ ਹੈ ਉਹਦੇ ਤੇ ਇਹਨਾਂ ਦਾ ਅਸਰ ਪੈ ਜਾਂਦਾ ਹੈ ਜੀਰਾ ਤੇ ਚੰਗਾ ਸ਼ਬਦ ਦੇ ਕਿਤੇ ਕਿਆ ਹੋਇਆ ਹੋਵੇ ਉਹ ਤੋਂ ਕਿਸੇ ਭੂਤ ਦਾ ਤ੍ਰੇਦ ਦਾ ਕੋਹ ਜੀਵ ਦਾ ਜੈਨ ਦਾ ਕਿਸੇ ਇਹਦੇ ਕੋਰ ਮੰਤਰ ਦਾ ਅਸਰ ਨਹੀਂ ਪਾ ਸਕਦਾ ਉਹ ਚਕੇ ਚੰਗੇ ਦੂੜਾ ਦੇ ਨਾਲ ਮਹਾਰਾ ਦੇ ਕਿਆ ਸ਼ਬਦ ਜੁੜਿਆ ਹੋਇਆ ਜਿਹੜਾ ਹੈ ਇਹੋ ਜੀ ਅਖੰਡੀਆਂ ਦੇ ਉੱਤੇ ਨਹੀਂ ਆਉਂਦਾ ਮਹਾਰਾ ਜਿੰਨੇ ਕਿਸੇ ਵੀ ਕੰਮ ਨਹੀਂ ਉਹ ਰਿਸ਼ਨਾਰ ਜਿਹੜੇ ਕਾਜੁਨ ਕੰਮ ਨਹੀਂ ਬਣਾਏ ਹੋਏ ਹਮ ਜਿਤ ਦਿਨ ਦੇਹੀ ਬੇਨਸ ਰਹੀ ਜਿਤ ਦਿਨ ਇਹ ਗਰੀਬ ਹੈ ਜਿਸ ਦਿਨ ਉਹ ਆਪਣਾ ਮੰਨੀ ਦੇਖਾ ਹੈ ਜੇ ਉਹਦੇ ਆਸਰੇ ਸਾਰੇ ਕੰਮ ਕਰਵਾ ਹੈ ਸੋ ਇਹ ਦੇ ਜਿਸ ਦਿਨਸ ਰਹੀ ਨਾ ਸੋ ਜਾਏਗੀ ਇਹ ਪਿਛਲੇ ਦੀ ਦਿਨਸ ਰਹੀ ਸੀ ਹੁਣ ਜਾਂ ਦੀ ਦਿਨਸ ਰਹੀ ਹੈ ਅਗਲੇ ਦਿਨ ਹੀ ਆਏਗੀ ਕਿਤ ਵੇਲਾ ਕਹਸਨ ਉਪਰੀ ਉਹ ਸਾਰੇ ਤ੍ਰੇਪ ਤ੍ਰੇਪ ਕਰਕੇ ਕਹਿਣ ਲੱਗ ਜਾਂਦੇ ਆ ਘਰ ਕੀ ਨਾਗੜਾ ਤਨ ਲੱਗੀ ਉਹ ਤੋਂ ਭੂਤ ਭੂਤ ਕਰ ਭਾਗੀ ਜਿਹੜੀ ਘਰ ਦੀ ਇਸਰੀ ਹਰ ਵਾਰਤ ਕੋਹੜ ਦੇ ਵਿੱਚ ਵਸਦੀ ਰਹਿੰਦੀ ਸੀ ਨਾਲ ਸਰੀਰ ਦੇ ਲੱਗੀ ਰਹਿੰਦੀ ਸੀ ਉਹ ਵੀ ਕਹਿੰਦੀ ਆ ਤ੍ਰੇਪ ਹੈ ਭੂਤ ਆ ਭੂਤ ਆ ਉਹ ਕਹਿੰਦੇ ਭਜਵੀ ਹੈ ਅਗੇ ਕਾਨੋਂ ਮਿੰਮਿੰਕੇ ਮੁਰਜ਼ਾ ਰੱਖਦੇ ਤੇ ਰਾਤ ਨੂੰ ਮਰਿਆ ਬਦ ਨਾ ਜਾਵੇ ਅੱਗੋ ساری ਉਮਰ ਜਾਈਨਾ ਹੋਵੇ ਅਨੂ ਤੇ ਮਰਿਆ ਕੇ ਵਾਦ ਨਾ ਜਾਵੇ ਇਹ ਹਜਾ ਭਾਇ ਇਹਨਾਂ ਲੋਕਾਂ ਨੂੰ ਬਣਿਆ ਰਹਿੰਦਾ ਹੈ ਕੋਈ ਦੂਰ ਫਰਮਾਉਂਦੇ ਹਨ ਕਿਤ ਵਿਲੇ ਕਹਿ ਤਨ ਕੋਹ ਤ੍ਰੋਧ ਤ੍ਰੋਧ ਕਹਿਣ ਲੱਗ ਜਾਣਗੇ ਜਿਹੜੇ ਲੋਕ ਸਾਸ ਸੰਗੀ ਗਤੀ ਕਰਾਉਣ ਜਾਂਦੇ ਗੰਗਾ ਵਗਿਆ ਤੇ ਤੈਨੂੰ ਜਾ ਕੇ ਉਹ ਰਗ ਉਹ ਪ੍ਰੇਤੋ ਸੋਹਾ ਕਹਿ ਕੇ ਉਹਦੀ ਗਤੀ ਕਰਦੇ ਭਾਵੇਂ ਕੋਈ ਮਹਾਤਮਾ ਗੁੜਿਆ ਹੋਵੇ ਉਹਨਾਂ ਨੂੰ ਜਿਹੜੇ ਪਿੰਡ ਭਰਨੇ ਹੈ ਗਤੀ ਕਰਨੀ ਇਸ ਕਰਕੇ ਮਹਾਤਮਾ ਦੇ ਕਦੇ ਤ੍ਰੇਤੋ ਸੋਹਾ ਨਹੀਂ ਕਹਿਣਾ ਚਾਹੀਦਾ ਜਿਹੜਾ ਬੰਦਗੀ ਕਰਨ ਆਇਆ ਇਹਦੇ ਕਿਸੇ ਪ੍ਰਕਾਰ ਤੋਂ ਨਹੀਂ ਭਰੋਣੇ ਚਾਹੀਦੇ ਤੇ ਗੁਰਮਤ ਤੋਂ ਉਲਟ ਹੈ ਜਿਹੜਾ ਬਾਣੀ ਪੜਦਾ ਆਪਣੇ ਸੀਨ ਨੂੰ ਮਾਰੇ ਚਰਨਾ ਚ ਨਵਾਸ ਕਰਕੇ ਗੁਜ਼ਰੇ ਆ ਉਹਨੂੰ ਤ੍ਰੇਤੋ ਸੋਹਾ ਜਾ ਕੇ ਉੱਥੇ ਕਹੋਣਾ ਕਿ ਉਸ ਤੇ ਤ੍ਰੇਦ ਬਣਿਆ ਦੀ ਗਤੀ ਕਰਾਉਣੀ ਇਹ ਨਹੀਂ ਗੱਲਾਂ ਕੋਈ ਕੰਗੀਆਂ ਨਹੀਂ ਗੁਰਮਤ ਤੋਂ ਉਹ ਇੱਕ ਹੈ ਸੋ ਮਾਰਾ ਕੰਦੇ ਪਰ ਲੋਕ ਤੇ ਤ੍ਰੇਦ ਅਪਵਿੱਤਰ ਹੈ ਉਹਦੇ ਮਗਰ ਜਾ ਵੀ ਪੁੱਛੇ ਜਾਂਦੇ ਆ ਮੂੰਹ ਹੱਤ ਆਉਂਦੇ ਆ ਕਈ ਨਾਉਂਦੇ ਆ ਕੋਸ਼ ਪ੍ਰਕਾਰ ਤ੍ਰੇਤ ਕਰਨ ਲੱਗੇ ਅਪੁਤਰ ਕਰਨ ਲੱਗ ਜਾਂਦੇ ਹਨ ਪਕੜ ਚਲਾਇਲ ਦੂਤ ਜੰਮ ਜੰਮ ਦੇ ਤਨ ਉਸ ਨੂੰ ਪਕੜ ਕੇ ਜੰਮ ਦੇ ਜਿਹੜੇ ਦੂਤ ਹਨ ਧਰਮਰਾਜ ਆਦੇ ਅਗਰਾਈਲ ਮੀਕਾਈਲ ਮੀਕਾਈਲ ਇਸਰਾਇਲ ਜਬਰਾਇਲ ਆਦਿਕ ਇਹ ਭਗਵਾਨ ਕੇ ਤੋਰ ਲੈਂਦੇ ਹਨ ਕਿਸੈ ਨਾ ਦੇਨੀ ਭੇ ਜਿਵੇਂ ਹੀ ਰਹਿ ਜਾਂਦੇ ਸਾਰੇ ਕਬਰ ਦੇ ਸਾਹ ਜਿੰਦ ਦੇ ਕੋਈ ਨੌਜਾ ਵੇਖ ਲਾਇਆ ਜਾਂਦਾ ਹੈ ਪੰਜ ਪਾਸੇ ਜੋ ਨਾ ਨਾ ਕਰਦਾ ਸੁੰਗਰੀ ਖੜੀ ਰਹੀ ਸੁੰਦਰ ਸੁਨਿਆ ਹੈ ਪਤੀ ਹੈ ਪਤੀ ਕਾਨੀਆਂ ਕੋਲੇ ਖੋਤੀਆਂ ਰਹਿ ਜਾਂਦੀਆਂ ਕਿਸੇ ਨੂੰ ਠੇਕ ਨਹੀਂ ਮਿਲਦਾ ਜਿਸ ਉਹਦੇ ਬੱਚੋਂ ਕਹਿੰਦੇ ਸੂਖ ਮਸੀਹ ਨੂੰ ਕੱਢ ਕੇ ਜੰਦੂਤ ਲੈ ਜਾਂਦੇ ਹਨ ਸਾਡੇ ਖੜੋਤੇ ਖਿਨੈ ਮਾਂ ਅਜੇ ਕਿਸੇ ਨੂੰ ਠੇਕ ਨਹੀਂ ਮਿਲਦਾ ਕਹਿੰਦੇ ਸਾਬੰਦ ਹੋ ਗਏ ਉਹ ਕਹਿੰਦੇ ਸਾਰੇ ਪੂਰਾ ਹੋ ਗਿਆ ਇਹਨੂੰ ਕਹਿਣ ਲੱਗ ਜਾਂਦੇ ਐ ਅੰਧਕਿਸ਼ੋਨੂ ਨੀ ਤੇ ਕਿਧਰੋਂ ਆਇਆ ਸੀ ਕਿਧਰੋਂ ਗਿਆ ਹੈ ਸਾਡ ਖੜੋ ਤੇ ਖਿਨੈ ਮਾ ਜੇ ਸੀ ਗੁਰਮੈ ਛੱਡ ਜੇ ਤੇ ਸਭ ਆਉਂ ਹਟ ਜਾਵੇ ਉਹਨਾਂ ਜਿਹੜੇ ਬਾਹਰ ਜੂਸੇ ਨੂੰ ਲੱਗਾ ਸੀਤ ਜਿਨ੍ਹਾਂ ਦੇ ਨਾਲ ਪ੍ਰੇਮ ਲੱਗਾ ਛਿੰਦੇ ਛੱਡ ਕੇ ਖਾਲੀ ਲਾਓ ਜੀ ਮਰ ਗਿਆ ਉਹ ਹੁਣ ਜਿਹੜਾ ਜਿਉਂਦਾ ਸੀ ਉਹਦੇ ਨਾਲ ਹੀ ਪ੍ਰੇਮ ਸੀ ਲੋਹ ਨਾਲ ਕੀ ਪ੍ਰੇਮ ਹੋਣਾ ਇਸੇ ਪ੍ਰਕਾਰ ਸਾਥ ਸੰਗਤੀ ਉਹ ਮੋਹ ਸਾਰੇ ਸੱਜ ਦੇ ਚੇਤਨ ਕੇ ਤੋੜੇ ਆਉਂਦੇ ਐ ਮਰਹਤ ਲੋਸਾ ਲੋਕ ਕੰਪੇ ਆਗੇ ਹੰਸੇ ਕੇਲਾ ਇਸ ਪ੍ਰਕਾਰ ਸਾਥ ਸੰਗਤੀ ਛੱਡ ਕੇ ਖੜ ਜੇ ਪਾਸੇ ਹੋ ਕੇ ਕਹਿੰਦੇ ਹੁਣ ਤਾਂ ਮੁਰਵਾ ਇਹਨਾਂ ਕੀ ਪਿਆਰ ਹੈ ਸਾਡਾ ਇੱਕ ਛਿੰਦੂ ਇੱਕ ਹੀ ਇਹਨੂੰ ਕਿਉਂ ਲੱਗਾ ਹੈ ਜਿਨ੍ਹਾਂ ਪੁਰਖਾਂ ਦੇ ਨਾਲ ਪ੍ਰੇਮ ਲੱਗਾ ਹੋਇਆ ਸੀ ਜਿਨ੍ਹਾਂ ਸਬੰਧੀਆਂ ਨਾਲ ਇਹਤ ਲੱਗਾ ਹੋਇਆ ਸੀ ਤੇਨੂ ਪੁਰਖ ਦੇ ਨਿੱਤਰ ਮੰਨਿਆ ਨੂੰ ਗੁਰੂ ਨਾਨਕ ਸਾਹਿਬ ਨੇ ਮੱਕੇ ਵਿੱਚ ਬਚਨ ਕੀਤੇ ਹਨ ਇੱਕ ਤਾਂ ਪੁਰਖ ਦਾ ਧਨ ਨਿੱਤਰ ਹੈ ਧਨ ਹੰਨਾ ਚਰ ਹੈ ਜਿਨ੍ਹਾਂ ਚੋਂ ਪਰਾਲব্ধ ਹੋਵੇ ਜਦੋਂ ਪਰਾਲੋਭ ਮੁੱਕ ਜਾਵੇ ਉਹ ਤਨੀ ਆਦਮੀ ਸਭ ਸੰਗ ਜੀ ਕੰਗਾਲ ਹੋ ਜਾਂਦੇ ਆ ਜਦੋਂ ਉਸੇ ਜਦ ਹੀ ਨਿਰਤਨ ਦੇਖੋ ਨਲਕੋ ਸੰਸਾਰ ਤੋਂ ਭਾਗੇ ਉਹਦੇ ਸਾਰਾ ਸਾਥ ਛੱਡ ਜਾਂਦੇ ਹਨ ਕਹਿੰਦੇ ਨਲਾਇਕ ਹੈ ਭਾਈ ਬੂਟਾ ਸਿੰਘ ਜੀ 라ਵਲ ਪਿੰਡੀ ਵਾਲੇ ਹੋਏ ਹਨ ਉਹ ਸੰਤ ਮਹਾਰਾਜ ਨੂੰ ਮਹਾਰਾਏ ਆ ਕੇ ਮਿਲੇ ਸੀ ਉਹਨਾਂ ਬਚਨ ਸੁਣਾਏ ਕਿ ਮਹਾਰਾਏ ਮੈਂ ਨੌਕਰੀ ਕਰਨ ਗਿਆ ਜਿਸ ਵਕਤ ਤੇ ਉਸ ਵੇਲੇ ਮੈਨੂੰ ਕਿਰਾਇਆ ਬਣਾ ਘਰ ਵਿਆ ਨੂੰ ਦਿੱਤਾ ਮੈਂ ਕੰਬੀਆਂ ਤੋਂ ਕਿਰਾਇਆ ਮੰਗ ਕੇ ਲਿਗਿਆ ਫਿਰ ਉਹਨਾਂ ਦੇ ਕਹਿਸੇ ਮੈਂ ਤਿਹੀ ਯੋ ਮੈਂ ਨੌਕਰ ਹੋ ਗਿਆ ਮੇਰੀ ਕੰਬੀ ਤਨਖਾਹ ਹੋ ਗਈ ਉਹਨਾਂ ਮੈਨੂੰ ਕਹਿਣ ਬੂਟਾ ਤੂੰ ਸਾਡੇ ਘਰ ਦਾ ਚੰਦ ਹੋ ਆ ਗਿਆ ਕਿਉਂ ਕਹਿਨੀਆ ਤੂੰ ਜਿੰਨੇ ਤਨਖਾਹ ਤੇ ਸਾਰੇ ਮੇਰੇ ਕੋਲ ਲਾ ਲਏ ਤੇ ਮੈਂ ਜਦੋਂ ਚੱਲਿਆ ਆਪ ਦੀ ਛੁੱਟੀ ਪੂਰੀ ਕਰਕੇ ਉਸ ਵੇਲੇ ਮੇਰੇ ਕੇ ਜਿਹੜਾ ਘੋੜਾ ਸੀ ਨਾ ਉੱਤੇ ਫੌਜੀ ਆਲਾ ਉਹ ਵੀ ਲਾ ਲਿਆ ਇਸ ਪ੍ਰਕਾਰ ਦੀ ਹਾਲਤ ਉਹਨਾਂ ਸੁਬਨੀਆਂ ਨੇ ਮੇਰੀ ਕੀਤੀ ਜਿਸ ਨੇ ਉਹ ਘੋੜਾ ਵੀ ਲਾ ਲਿਆ ਮੈਂ ਹੈਰਾਨ ਹੋ ਗਿਆ ਫਿਰ ਹੈਰਾਨ ਹੋ ਗਿਆ ਮੈਂ ਕਹਿੰਦੇ ਹੋਈ ਹੋਈ ਮਨ ਰਹੀਸ਼ ਹੋ ਗਿਆ ਅਰਹੀਸ਼ ਹੋ ਕੇ ਮੈਂ 라ਵਲਪਿੰਡੀ ਦੇ ਉੱਤੇ ਕੋਠੀਆਂ ਪਾਲੀਆਂ ਗੁਰਦੁਆਰਾ ਬਣਾਤਾ 라ਵਲਪਿੰਡੀ ਦੇ ਵਿੱਚ ਰਹਿੰਦਾ ਸੀ ਉਹ ਤੇ ਹੁਣ ਕਹਿੰਦੇ ਮੈਨੂੰ ਕਦੇ ਕਹਿੰਦੇ ਮੇਰੇ ਕੋ ਆ ਕੇ ਵੀ ਤੂੰ ਤਾਂ ਸਾਡਾ ਸੂਰਜ ਹੈ ਤੂੰ ਤਾਂ ਸਾਡਾ ਚੰਦ ਹੈ ਤੂੰ ਸਾਡੀ ਕੋਲ ਨੂੰ ਯਾਦ ਕਰਦਾ ਮੈਂ ਸਾਰਿਆਂ ਨੂੰ ਸਮਝ ਕੇ ਵੀ ਇਹ ਮਤਲਬੀ ਲੋਕ ਹੈ ਬਿਲਕੁਲ ਕਿਸੇ ਨਾਲ ਮੇਲ ਨਹੀਂ ਕਰਦਾ ਇਸ ਪ੍ਰਕਾਰ ਮਸਤੂਆ ਸੰਤ 라ਵਲਪਿੰਡੀ ਦੇ ਸੀ ਤੇ ਸੰਤਾਂ ਦੇ ਨਾਲ ਮਿਲ ਕੇ ਮરાਏ ਉਹਨੇ ਬਜਨ ਕੀਤੇ ਸੀ ਕਿ ਐ ਮਜ਼ਲਮੀ ਲੋਕ ਹੈ ਮਹਾਰਾਜ ਮੈਂ ਕੀ ਨਾ ਤਿਆਰ ਕਰਾਂ ਮੈਂ ਤਾਂ ਆਪਣੇ ਹੱਥੀਂ ਉੱਥੇ ਇੱਕ ਬਾਗ ਲਾਇਆ ਹੈ 라ਵਲਪਿੰਡੀ ਵਿੱਚ ਹੁੰਦਾ ਉਹਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ ਇੱਕ ਉੱਥੇ ਛਾੱਕ ਵਗੈਰਾ ਵੀ ਵਿੱਚ ਬਣਾਇਆ ਹੋਇਆ ਹੈ ਇੱਕ ਦੂਵੀ ਦਾ ਵਿਹਾਰਾ ਵੀ ਬਣਾ ਹਿੰਦੂਆਂ ਨੂੰ ਕਹਿ ਕੇ ਉਹ ਉਹਨਾਂ ਪੁਜਾਰੀਆਂ ਨੂੰ ਵੀ ਕੁਝ ਤਰ੍ਹਾਂ ਦੇ ਮਿਲਦੇ ਹੋਰ ਜਿਹੜਾ ਮਾਇਆ ਰੱਖੀ ਹੋਈ ਸੀ ਜਮਾ ਇਸ ਪ੍ਰਕਾਰ ਸਾਹਿਬ ਸਿੰਘ ਜੀ ਨੂੰ ਪੁੰਨ ਲੈਣ ਤੇ ਲਾਇਈ ਸੀ ਬੂਤਾ ਸਿੰਘ 라ਵਲਪਿੰਡੀ ਵਾਲਾ ਵਜਦਾ ਸੀ ਇਸ ਪ੍ਰਕਾਰ ਸਾਹਿਬ ਸਮਝੀ ਹਜ਼ੂਰ ਫਰਮਾਉਂਦੇ ਹਨ ਸਾਡੇ ਖੜੋ ਤੇ ਖਿਨੈ ਨਾ ਜਿਵੇਂ ਸੁੰਮੇਤੀ ਸਾਰੇ ਛੱਡ ਕੇ ਪਾਸੇ ਹੋ ਜਾਂਦੇ ਹਨ ਜਿਨ ਸਿਓ ਲੱਗਦਾ ਹੈ ਜਦੋਂ ਸੁਲਮੀਆਂ ਦੀ ਮਿੱਤਰਤਾ ਜਦੋਂ ਨਿਰਤਨ ਦੇਖਦੇ ਛੱਡ ਜਾਂਦੇ ਆ ਅਤੇ ਜੇ ਭਲਾ ਕੋਈ ਘੋੜਾ ਹੋਵੇ ਕਿਸੇ ਵੀ ਪਰਲਾਈ ਦੀ ਮਾਇਆ ਹੋਵੇ ਜਦੋਂ ਪ੍ਰਾਣ ਸਮਾਪਤ ਹੋ ਜਾਂਦੇ ਪ੍ਰਾਣ ਗਏ ਕੋ ਕਾਂਕੀ ਮਾਇਆ ਜਦੋਂ ਪ੍ਰਾਣ ਚਲੇ ਜਾਂਦੇ ਉਦੋਂ ਕੀ ਦੀ ਮਾਇਆ ਰਹਿਣੀ ਸੀ ਉਹ ਸਵੇਰੇ ਸਾਬ ਸੰਗੇ ਜੀ ਉਹਦੀ ਮੁਰਦੇ ਦੇ ਇਹਨੂੰ ਫਰੋਲਦੇ ਆ ਸੰਤ ਮਰਾਲੇ ਆਏ ਬਾਬੇ ਉਹਨਾਂ ਦਾ ਸਰੀਰ ਜਦੋਂ ਛੁੱਟ ਗਿਆ ਇੱਥੇ ਬੇਬੋ ਵਾਲਾ ਤੇ ਕੋਠੀ ਤੇ ਬੁਢੀ ਆਈ ਥੇ ਉਹ ਸਾਂ ਦੇ ਤਸਰੀਰ ਛੁੱਟੇ ਤੋਂ ਪੌੜੀਆਂ 'ਚ ਉਹਨਾਂ ਦਾ ਸਰੀਰ ਬੈਠਿਆਂ ਨ ਛੱਡਿਆ ਉਹਨਾਂ ਦੀ ਜੇਬ ਵਿੱਚ ਸਾਬ ਸੰਗੇ ਜੀ ਉਹ 2600 ਰੁਪਏ ਸੀ ਉਹ ਕੱਢ ਲਿਆ ਉਸ ਵੇ ਸਰਕਾਰ ਦੀ ਸਿਆ ਮਗਰੋਂ ਕੀਤੀ ਫਿਰ ਉਹਨਾਂ ਦੇ ਕਮਰੇ ਜਿਸਾਲ ਸੰਗੇ ਜੀ 90 ਪੌਂਡ ਸੰਸਤਨ ਤੋਂ ਪ੍ਰਾਣਾ ਸੋਨੇ ਮੜਾਲੇ ਆਲੇ ਦੇ ਉਹ ਵੀ ਕੱਢ ਲੈ ਗਏ ਅਤੇ ਉਸ ਦੇ ਪ੍ਰਕਾਰ ਕੁਝ 25 ਕੁ ਹਜ਼ਾਰ ਰੁਪਇਆ ਹੋਰ ਲੋਕਾਂ ਦੀਆਂ ਤਰ੍ਹਾਂ ਰੱਖੀਆਂ ਹੋਈਆਂ ਸੀ ਸੰਤਾਂ ਦੇ ਕੋਲੇ ਉਹ ਵੀ ਕੱਢ ਲਈਆਂ ਮੜਾਲੇ ਦੇ ਦੇਰੇ ਦੇ ਛੱਬੇ ਸੰਸੋਏ ਦੇ ਉਹ ਵੀ ਕੱਢ ਲੈ ਗਏ ਲਿਆ ਕੇ ਫਿਰ ਉਹਨਾਂ ਨੇ ਕੀ ਕੀਤਾ ਸ਼੍ਰੋਮਣੀ ਕਮੇਟੀ ਆਈ ਡਾਕਟਰ ਆਨੇ ਫਿਰ ਸਰਾਂ ਵਿੱਚ ਉੱਥੇ ਲਿਆ ਕੇ ਰੱਖੇ ਜਿਸ ਵੇਲੇ ਉੱਥੇ ਲਿਆ ਕੇ ਰੱਖੇ ਤੇ ਉਹ ਫੇਰ ਰੱਖ ਨਾ ਸਕੇ ਇਤੋਂ ਜਾਤ ਰੱਖ ਕੇ ਫੇਰ ਜਾ ਕੇ ਹਿੰਦੁਸਤਾਨ ਵਿੱਚ ਦੇਖੇ ਉਹਨਾਂ ਨੂੰ ਵੇਚਿਆ ਪਤਾ ਲੱਗਾ ਵੀ ਇਹ ਕੁਛ ਕਰਤੂਤ ਇਹਨਾਂ ਲੋਕਾਂ ਨੇ ਕੀਤੀ ਹੈ ਸੰਤਾਂ ਦੇ ਸਰੀਰ ਨੂੰ ਮਗਰੋਂ ਸੁਕਕਾਰਿਆਂ ਦੇ ਸਾਹਮਣੇ ਇਸ ਸੁਕਾਣੀ ਹਾਲਤ ਇਹਨਾਂ ਲੋਕਾਂ ਦੀ ਤਾਂ ਜਦੋਂ ਪ੍ਰਾਣ ਗਏ ਕੋਕਾਂ ਕੀ ਮਾਇਆ ਜਦੋਂ ਪ੍ਰਾਣ ਚਲੇ ਜਾਂਦੇ ਕੀ ਵੀ ਮਾਇਆ ਰਹਿੰਦੀ ਹੈ ਉਹਨਾਂ ਜਿਹੜਾ ਸਾਹਮਣੇ ਕਬਜ਼ੇ ਕਰ ਲਏ ਹਿਸਾਲ ਹੁੰਦੀ ਹੈ ਮਾਇਆ ਦੀ ਤੇ ਤੀਜੀ ਮਿੱਤਰ ਹੈ ਕਰਮ ਆਦਮੀ ਦੇ ਕਰਮ ਜੋ ਚੰਗੇ ਕਰਦਾ ਹੈ ਤਾਂ ਉਹ ਸਹਾਇਕ ਹੁੰਦੇ ਉਸ ਲੋਕ ਦੀ ਵੀ ਤੇ ਉਹ ਲੋਕ ਦੀ ਵੀ ਸਹਾਇਕ ਹੁੰਦੇ ਹਨ ਤੇ ਜੇ ਮਾੜੇ ਕਰਮ ਕਰਦਾ ਤੇ ਉਸ ਦੁਨੀਆ 'ਚ ਵੀ ਉਲਾਮੇ ਪਰਲੋਕ 'ਚ ਵੀ ਦੰਡ ਮਿਲਦਾ ਹੈ ਇਸ ਪ੍ਰਕਾਰ ਮਾਰੇ ਕਹਿੰਦੇ ਹਨ ਜਿੰਨ ਸਿਓ ਲੱਗਾ ਜੁਨਾ ਦੇ ਨਾਲ ਖਤ ਲੱਗਾ ਸੀ ਪਿਆਰਿਆਂ ਦੀ ਉਹ ਹਾਲਤ ਹੈ ਕਰਮਾ ਕਰਮ ਮਾਰੇ ਵੀ ਦੰਦ ਤੋਂ ਆਉਂਦੇ ਹਨ ਅਤੇ ਸੰਬੰਧੀ ਵੀ ਇਸ ਤਰ੍ਹਾਂ ਦੇ ਹੰਤ ਵੀ ਇਸ ਪ੍ਰਕਾਰ ਦਾ ਹੈ ਹੱਥ ਮਰੂੜੇ ਤਾਨ ਕਫੀ ਜਿਸ ਨੇ ਸਾਸੂ ਜੀ ਜਿੰਨ ਛੁੱਟਣ ਚ ਆਉਂਦੀ ਹੈ ਉਸ ਵੇਲੇ ਹੱਥਾਂ ਨੂੰ ਮਰੋੜਦਾ ਰਹਿੰਦਾ ਹੈ ਜਿੰਨ ਚੁਰਦੀ ਆ ਨਿਕਲਦੀ ਨਹੀਂ ਤੇ ਸਰੀਰ ਕੰਬਣ ਲੱਗ ਜਾਂਦਾ ਉਸ ਵਕਤ ਕਿਹੜੇ ਜੋ ਸੂਖਮ ਸੀ ਨੂੰ ਕੱਪਦੇ ਆ ਜਿਹਨੇ ਖੇਤੀ ਨੂੰ ਕੱਟਿਆ ਜਾਂਦਾ ਹੈ ਖੇਤ ਵਿੱਚੋਂ ਇਸ ਪ੍ਰਕਾਰ ਸਾਹਿਬ ਸਿੰਘ ਜੀ ਸੂਖਮ ਸੀ ਨੂੰ ਵਿਚੋਂ ਜੌਂਦੂਪ ਕੱਢਦੇ ਹਨ ਆਹ ਹੋ ਹੋ ਆਸੀ ਜਿਹੜਾ ਸਾਹਿਬ ਸਿੰਘ ਜੀ ਲਾਲ ਸੁਖੋ ਜਵਾਨੀ ਦੇ ਪ੍ਰਤਾਪ ਕਰਕੇ ਸਿਓ ਵਰਗਾ ਦਗ ਦਗਦਾ ਕਰਦਾ ਹੁੰਦਾ ਸੀ ਰੰਗ ਸੋਹਣਾ ਸਰੂਪ ਸੀ ਲਾਲੀ ਝੜੜਦੀ ਸੀ ਉਹ ਸਾਹਿਬ ਸਿੰਘ ਜੀ ਇਸ ਪ੍ਰਕਾਰ ਜੋ ਜਿਸ ਵਕਤ ਸਮਾਗਮ ਕੀ ਹੋਣ ਕੇ ਆਈ ਸਾਰਾ ਖੂਨ ਜਦੋਂ ਅਸੀਂ ਸੁੱਕ ਗਿਆ ਖੂਨ ਦੇ ਸੁੱਕਣ ਕਰਕੇ ਸਾਹ ਸਿੰਘ ਜੀ ਕਾ ਸਾਹ ਸੀ ਹੋ ਗਿਆ ਤਵੇ ਅਰਗਾ ਤੇ ਫਿਰ ਜਿਸ ਵਕਤ ਉਹ ਸਰੀਰ ਸਮਾਪਤ ਹੋ ਗਿਆ ਫਿਰ ਪਾਣੀ ਪਾਣੀ ਫੀਰ ਤੇ ਰਹਿ ਗਿਆ ਉਹ ਚਿੱਟਾ ਹੀ ਰੰਗ ਨਿਕਲ ਆਇਆ ਇਹੀ ਜ ਹੈ ਹਾਲ ਕੁੰਬੀ ਹਮ ਤਵੇ ਸੋ ਇਸ ਹਾਲ ਨੂੰ ਸਮਝ ਕੇ ਭਾਈ ਪਰਮੇਸ਼ਰ ਦੀ ਦੰਦਗੀ ਕਰਨੀ ਚਾਹੀਦੀ ਹੈ ਐ ਹੋਰ ਬਸੇ ਆਪਣੀ ਜ਼ਿੰਦਗੀ ਨੂੰ ਲਾ ਕੇ ਬਰਬਾਦ ਨਹੀਂ ਕਰਨਾ ਚਾਹੀਦਾ ਸ਼ਾਹੋਂ ਹੋ ਆ ਸੋਕ ਅੱਜੇ ਸਾਥ ਸੰਗਤ ਜੀ ਸਿਆਹੋਂ ਕਾਲੀ ਦਾੜੀ ਹੁੰਦੀ ਸੀ ਕਾਲੇ ਕੈਸ ਹੁੰਦੇ ਸੀ ਤੇ ਫਿਰ ਚਿੱਟੇ ਹੋ ਆ ਗਏ ਹੁਣ ਧੌਲੇ ਆ ਗਏ ਅਜੇ ਦੀ ਸਮਝਣਾ ਚਾਹੀਦਾ ਹੈ ਅਪੇ ਸਿਆਹੋਂ ਹੋਏ ਸੋ ਤੇ ਇਹ ਕਹਿੰਦਾ ਵੀ ਆ ਜਦ ਮਿੱਠਾ ਅਗਰਾ ਕੰਡ ਥਾ ਆ ਦੁਨੀਆ ਜੀ ਜੋ ਖਾ ਲੀਏ ਖਾ ਲੀਏ ਲੁੱਟ ਲੀਏ ਖੋ ਲੀਏ ਇਹੋ ਹੀ ਮੌਜ ਮੇਲਾ ਹੈ ਐਵੇਂ ਕਰਦੇ ਆ ਲੋਕਾਂ ਨੂੰ ਪੁੰਨ ਪਾਪਾਂ ਦੇ ਨਿਯਮ ਬਣਾਏ ਕੋਈ ਪੁੰਨ ਪਾਪ ਨਹੀਂ ਇਸ ਪ੍ਰਕਾਰ ਜਿਹੜੇ ਸਭ ਇੱਕੋ ਉਥੇ ਨਿਉ ਆਇਕੋ ਸਵਰਾਤ ਐਥੇ ਸਿਆ ਕਾਲੀ ਰਾਤ ਬਣਾਈ ਬੈਠਾ ਸੀ ਕਿ ਜੰਗਰੇ ਜਦਾ ਤੜਦਾ ਤੇ ਆਸੀ ਪਾਪ ਦੀ ਕਾਲੀ ਬੋਲੀ ਰਾਤ ਸੀ ਪਰ ਜਦੋਂ ਜਮਦੂਦ ਦੇ ਦੇਖੇ ਆਏ ਉਦੋਂ ਚਿੱਟਾ ਰੰਗ ਉਹ ਗੇਮ ਚੜ ਗਿਆ ਉਹ ਸੋੜੇ ਚਾਟ ਰੋਸ਼ਨੀ ਹੋ ਗਈ ਪ੍ਰਕਾਸ਼ ਹੋ ਗਿਆ ਵੀ ਉਹ ਹੋ ਉੱਗ ਗਈਆਂ ਖਿੰਨੇ ਪੀਰ ਜਵੇਂ ਗਰਾਫੋਟ ਹੋ ਤੋ ਜਦੋਂ ਜਮਨ ਜੁੰਡਿਆਂ ਤੋਂ ਆ ਫੜਿਆ ਸਾਰੀਆਂ ਉਗੜਦੀਆਂ ਕਰਕੂਤਾ ਕਿਉਂ ਕਾਲੀਆਂ ਕਰਕੂਤਾ ਤੇ ਚਿੱਟਾ ਰੰਗ ਚੜ ਗਿਆ ਉਹ ਸੋੜੇ ਇਸ ਸਰਕਾਰ ਦੀ ਹਾਲਤ ਹੋਈ ਸਾਹ ਸੰਗੇ ਜੀ ਅੱਗੇ ਤਾਂ ਰਾਤ ਬਣਾਈ ਬੈਠੋ ਉਹ ਕਿਹੜਾ ਮੈਨੂੰ ਕੁਝ ਸਕਦਾ ਮੇਰੇ ਤੋਂ ਕਿਹੜਾ ਸਾਹ ਮੰਗ ਸਕਦਾ ਹੈ ਫਿਰ ਕਿਤੇ ਜਨ ਚੜ ਗਿਆ ਕਾਲ ਰੂਪੀ ਸਾਰੇ ਉਗਰੇ ਆਈਆਂ ਜਿੰਨੀਆਂ ਕਤੂਤਾਂ ਸਨ ਜਿਹੜਾ ਬੀਜ ਸੋ ਲੁਣੈ ਉਹ ਜਿਹੜਾ ਬੀਜ ਦਾ ਕਰਮ ਕਰਦਾ ਹੈ ਉਹ ਹਾਂ ਜਨਾ ਵਧਣਾ ਪੈਂਦਾ ਹੈ ਜਿਹੜਾ ਪਈਸਾ ਸਿੰਘ ਕਿਕਰਾਂ ਦੇ ਬੀਜ ਜੇ ਤੇ ਕਹੇ ਮੈਂ ਬਜ਼ੌਰ ਦੇਖਦੀਆਂ ਦਾਖਾਂ ਖਾਵਾ ਨੂੰ ਕਿਵੇਂ ਪ੍ਰਾਪਤ ਹੋਣੀਆਂ ਇਸੇ ਪ੍ਰਕਾਰ ਦੂਜੇ ਦੁੱਖ ਮੰਗੇ ਅਮਰ ਦੇਖੋ ਇਹਨਾਂ ਆਓ ਜਿਹੜਾ ਜ਼ਹਿਰ ਦੇਣੀ ਕਹਿੰਨੂ ਦੀਦਾ ਕਹਿੰਦਾ ਮੈਂ ਅਮਰ ਹੋ ਜਾਏ ਇਹਨਾਂ ਦੀ ਗੱਲ ਉਹ ਇਸੇ ਪ੍ਰਕਾਰ ਜ਼ਹਿਰ ਨਾਲ ਹੀ ਮਰੇਗਾ ਉਹਨੂੰ ਉਹਨੇ ਦੁੱਖ ਹੋਣਗੇ ਇਸੇ ਪ੍ਰਕਾਰ ਜਿਹੜਾ ਕੋਈ ਆਦਮੀ ਕਰਨੂ ਕੀ ਦੀਦਾਏ 100 ਰੁਪਏ ਧਰਤੀ ਵਿੱਚ ਉਹੋ ਜੰਤ ਨੂੰ ਜੁਨੇ ਵੱਡੇਗਾ ਦੁੱਖ ਸੁੱਖ ਭੋਗੇਗਾ ਉਹ ਆ ਜਿਆ ਪਰਮ ਸੰਦੜਾ ਖੇ ਇਹ ਜਿਹੜਾ ਸਰੀਰ ਆ ਸਾਧ ਸੰਜੀ ਕਰਮਾ ਸੰਦੜਾ ਕਰਮਾਂ ਦਾ ਉਹ ਖੇਤ ਹੈ ਜਿਹਦੇ ਕੋ ਕਰਮ ਕਰਦਾ ਉਹਦਾ ਫਲ ਹਰ ਇੱਕ ਪ੍ਰਾਣੀ ਨੂੰ ਮਿਲਦਾ ਹੈ ਜਿਸ ਆਦਮੀ ਨੂੰ ਹਮੇਸ਼ਾ ਲਈ ਪ੍ਰਾਇ ਰੂਪ ਤੱਕਣ ਦੀ ਆਦਤ ਹੈ ਉਹਦੀਆਂ ਅੱਖਾਂ ਤੋੜ ਆਉਣ ਦੇ ਨਾਲ ਦੁਨੀਆਂ ਜਾਣੀ ਹੈ ਉਹਨਾਂ ਦੇ ਸਾਈ ਗੰਦਕਾ ਜਾਂਦਾ ਜਿਹੜੇ ਨਿੰਜਾ ਹੁੰਦੇ ਉਹਨਾਂ ਦੇ ਕੰਨਾਂ ਛਿੱਕਾ ਪਾ ਕੇ ਢਾਲਿਆ ਜਾਂਦਾ ਇਹਨਾਂ ਨਿੰਦਿਆ ਕਰਦਿਆਂ ਜਬਾਨ ਕੱਟੀ ਜਾਂਦੀ ਹੈ ਤਲਤਰ ਕਰ ਕੱਟੀਏ ਇਹੀ ਜੀ ਹਾਲਤ ਹੁੰਦੀ ਹੈ ਇਸ ਕਰਕੇ ਜਿਹੜਾ ਜਿਆ ਪਈ ਕੋਈ ਕਰਮ ਕਰਦਾ ਹੈ ਉਹ ਹੈ ਜੋ ਫਲ ਭੋਗਦਾ ਹੈ ਵੱਡਾ ਇਹ ਕਰਮਾਂ ਦਾ ਖੇਤ ਬਣਾਇਆ ਮਾਰਨ ਸਰੀਰ ਜਿਹੜਾ ਹੈ ਜਿਹਦੇ ਕਰਮਾਂ ਅਨੁਸਾਰ ਫਲ ਭੋਗਣਾ ਪਵੇਗਾ ਹਰ ਇੱਕ ਨੂੰ ਨਾਨਕ ਪ੍ਰਭ ਸਰਣਾਂ ਗਤੀ ਇਸ ਤੋਂ ਬਚਣ ਵਾਸਤੇ ਇਸ ਔਗਣਾ ਤੋਂ ਸਤਿਗੁਰੂ ਸਾਹਿਬ ਜੀ ਕਹਿੰਦੇ ਕੋਈ ਉਪਾਅ ਹੈ ਸਲਗੁਲ ਨਾਨਕ ਜੀ ਆਪਾਂ ਨੂੰ ਜਾਜ ਦਸਦੇ ਹੋ ਪ੍ਰਭ ਅਕਾਲ ਪੁਰਖ ਸਰਵ ਕਲਾ ਸਮਰੱਥ ਆਪ ਜੀ ਦੀ ਸ਼ਰਨ ਪ੍ਰਾਪਤ ਹੋਏ ਹਾਂ ਕਰਨ ਬੋਹਿਥ ਪ੍ਰਭ ਦੇਤ ਜੀ ਮਨ ਨੂੰ ਇਹ ਪ੍ਰਭੂ ਸਮਰੱਥ ਆਪ ਦੇ ਚਰਨਾਂ ਦੀ ਓਟ ਰੂਪੀ ਜਹਾਜ ਬਖਸ਼ ਦਿੰਨੇ ਹੋ ਜਿਨ੍ਹਾਂ ਨੂੰ ਆਗਰੇ ਚਰਨਾਂ ਤੇ ਆਧਾਨ ਰੂਪੀ ਜਹਾਜ ਬਖਸ਼ਦੇ ਹੋ ਉਹ ਸੰਸਾਰ ਸਮੁੰਦਰ ਚ ਡੁੱਬਦੇ ਨਹੀਂ ਹਨ ਉਹ ਇਸ ਪ੍ਰਕਾਰ ਸੰਗਤ ਰੂਪੀ ਕਿਨਾਰੇ ਤੋਂ ਉਸੇ ਮਾਰੇ ਚਰਨਾਂ ਦੇ ਧਿਆਨ ਰੂਪੀ ਜਹਾਜ ਤੇ ਚੜ ਕੇ ਮੁਕਤ ਰੂਪੀ ਕਿਨਾਰੇ ਤੇ ਜਾ ਲੱਗਦੇ ਆ ਇਸ ਪ੍ਰਕਾਰ ਸੱਚੇ ਪਾਤਸ਼ਾਹ ਆਪਦੇ ਚਰਨਾਂ ਨਾਲ ਧਿਆਨ ਹੋਏ ਇਹ ਜਹਾਜ ਦੇ ਨਾਮ ਕਰੋ ਇਹ ਚਰਨਾ ਤੇ ਸ਼ਾਨਸੂਰ ਪਰਮੇਸ਼ਵਰ ਆਪਦੇ ਨਾਮ ਦਾ ਬਹੁਤ ਜਹਾਜ ਦੇਣਾ ਕਰੋ ਤੇ ਆ ਦਿਲ ਨੇ ਉਹਨਾਂ ਨੂੰ ਆਪਦੇ ਚਰਨਾਂ ਤੇ ਧਿਆਨ ਰੂਪੀ ਜਹਾਜ ਤੇ ਭਾਦੋ ਇਹ ਨਰਕ ਨਾ ਪਾਈਐ ਤੇ ਭਾਦੋਂ ਦੇ ਮਹੀਨੇ ਦਾ ਆਲਾ ਕਹਿੰਦੇ ਸੇ ਉਹ ਪੁਰਖ ਜਿਹੜੇ ਦੁਆਦ ਭਾਵ ਤੇ ਲੱਗੀ ਹੋਈ ਪਾਦੋਂ ਵਾਲੇ ਦੀਵਸੀ ਉਹਨਾਂ ਨੂੰ ਮਾਰਾ ਸਾਸ ਕੇ ਪਾਦਸ਼ਾਹ ਉਹਨਾਂ ਦਾ ਜਿਹੜਾ ਦੁਆਦ ਭਾਵ ਹੈ ਇਹ ਦੁਆਦ ਨੂੰ ਭਾ ਨਾ ਅਗਨੀ ਦਾ ਹੈ ਦੁਆਦ ਨੂੰ ਸੌੜ ਦਿੰਦੇ ਦਰਮ ਅਗਨੀ ਦੇ ਨਾਲ ਜਿਹੜਾ ਨਰਕ ਤੇ ਨਹੀਂ ਪਾਏ ਜਾਂਦੇ ਗੁਰ ਰੱਖਣ ਵਾਲਾ ਹੀ ਕੋਣ ਨਹੀਂ ਮਾਰਾ ਨਰਕ ਜਿ ਪਾਏ ਜਾਂਦੇ ਉਹ ਪਾਦੋਂ ਦੁਆਰ ਕਿਸੇ ਵੀ ਨਹੀਂ ਦੁਆਰ ਤਾਂ ਆਜ ਨਹੀਂ ਪਾਏ ਜਾਂਦੇ ਨਰਕ ਤੇ ਨਹੀਂ ਪਾਏ ਜਾਂਦੇ ਕੌਣ ਫੁਰਖਨੋ ਗੁਰ ਰੱਖਣ ਵਾਲਾ ਹੀ ਜਿਹੜਾ ਸੁਰ ਗੁਰੂ ਸਾਹਿਬ ਨਾਲ ਹਿੱਤ ਰੱਖਣ ਵਾਲਾ ਹੈ ਤੇ ਸਤਿਗੁਰੂ ਜੀ ਨਾਲ ਦੇ ਰੱਖਣ ਵਾਲਾ ਹਿੱਤ ਪਿਆਰਿਆਂ ਦਾ ਪਿਆਰ ਦੇ ਉਸ ਜਿਨ੍ਹਾਂ ਦੇ ਸਤਿਗੁਰੂ ਹਿੱਤੂ ਕਾਰਨ ਰੱਖਿਆ ਕਰੁੰਦੇ ਸਰੂਪਰ ਥੰਦਾ ਗੁਰ ਸੂਰਾ ਨਾਨਕ ਤਾਂ ਕੇ ਕਾਰਜ ਪੂਰਾ ਉਹਨੂੰ ਕੋਈ ਵਿਗਨ ਨਹੀਂ ਲੱਗ ਸਕਦਾ ਹੈ ਇਹ ਭਾਦੋਂ ਦੇ ਮਹੀਨੇ ਦੁਆਰਾ ਸਤਗੁਰਾਂ ਨੇ ਉਪਦੇਸ਼ ਬਖਸ਼ਿਆ ਹੈ